माध्यम जरिए पता लगता है पर तो मैं टिकट का तो मंगी नहीं है जो पार्टी फैसला निर्णय ले लेऊंगी और थर्मस्तक कर दो जो पार्टी का आदेश हो हुक्म होगा जिम्मे पार्टी चाहेगी अभी इस पार्टी के खड़े हैं और मेरे ख्याल से जदी तौर पे कांग्रेस की डब्बा है तो जिम्मे पार्टी करूंगी करांगी तो

ਔਰ ਉਹ ਉਹ 497 ਨੂੰ ਬਕਾਇਦਾ ਤੇ ਦੀਵਾਰੀ ਮੈਂ ਸਮਝਦਾ ਹਾਂ ਕਿ ਕਈ ਉਹ ਮਾਸੂਮ ਜਿੰਦਗੀਆਂ ਦੀ ਵਾਪਸੀ ਨਹੀਂ ਲਿਆ ਸਕਦੇ ਲੇਕਿਨ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਸਹਾਰੇ ਦੀ ਲੋੜ ਹੈ ਕਾਂਗਰਸ ਪਾਰਟੀ ਵੱਲੋਂ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦੇ ਸਾਧਨ ਦਿੱਤੇ ਤੇ ਕਰਤੀ ਉਹ ਰੋਜ਼ਗਾਰ ਮਿਲ ਦਿੱਤੇ ਔਰ ਆਪਣੇ ਸਬਰ ਨੂੰ ਪਾਲਣ ਕੋਸ਼ਿਸ਼ ਕਰਦੇ ਔਰ ਮੈਨੂੰ ਬੜਾ ਫਕਰ ਹੋਇਆ ਕਿ ਅਸੀਂ ਉਸ ਦੇ ਹਿੱੱਥਾ ਬਣ ਕੇ ਉਹਨਾਂ ਨਾਲ ਜੁੜੇ ਗਏ ਸਾਧਨ ਬਣ ਕੇ ਔਰ ਜਿੱਥੇ ਤੱਕ ਸਵਾਲ ਹੈ ਸਰਕਾਰਾਂ ਤਬਦੀਲ ਹੁੰਦੀ ਰਹਿੰਦੀਆਂ ਰਹਿੰਦੀਆਂ ਹਨ ਲੇਕਿਨ ਆਪਣੇ ਪੰਜਾਬ ਦੀ 54 ਕਿਸਾਨ ਸੰਗਠਨ ਹੈ। ਦੇਸ਼ ਤੇ ਕਾਫੀ ਸੰਗਠਨ ਹੋਰ ਨਾਲ ਜੋੜ ਕੇ ਲਗਭਗ 200 ਦੇ ਲਗਭਗ ਸੰਗਠਨ ਬਣ ਜਾਂਦੇ ਹਨ। ਔਰ ਉਹ ਤੋਂ ਪ੍ਰਭਾਵ ਵੀ ਸੀਗਾ ਇਹਨਾਂ ਦਾ ਅਸਰ ਵੀ ਸੀਗਾ। ਔਰ ਅਸੀਂ ਬੜੇ ਉਹਨਾਂ ਨੂੰ ਨਾਲ ਖਾਸ ਤੌਰ ਤੇ ਲੈ ਕੇ ਚੱਲੇ ਤਾਂਕਿ ਅਧਿਕ ਤਾਨੀਅਤ ਨੂੰ ਹੰਗਾਰਾ ਕਰ ਸਕੀਏ। ਉਹਨਾਂ ਨੂੰ ਰਾਹ ਦਿੱਤੇ। ਜਿਹੜਾ ਪੰਜਾਬ ਦਾ ਵਜੂਬ ਹੈ ਜਾਂ ਪਛਾਣ ਹੈ ਸਾਡੀ ਕਿਸਾਨੀ ਹੈ। ਔਰ ਅੱਜ ਜਿਹੜਾ ਉਹਨਾਂ ਨਾਲ ਵਾਪਰ ਰਹੀ ਹੈ, ਹੁਨੀ ਵਾਪਰ ਰਹੀ ਹੈ ਚਾ ਭਾਜਪਾ ਸਰਕਾਰ ਦੇ ਦੀ। ਬੜੀ ਮੜਫਾਗੀ ਗੱਲ ਹੈ। ਕਿਉਂਕਿ ਹਿੰਦੁਸਤਾਨ ਨੂੰ ਜੇ ਆਰਥਿਕ ਤੌਰ ਤੇ ਰਾਹਤ ਜਾਂ ਮਜ਼ਬੂਤੀ ਦਿੱਤੀ ਹੈ ਤਾਂ ਪੰਜਾਬ ਦੇ ਕਿਸਾਨ ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਕਿਤੇ ਨਾ ਕਿਤੇ ਮੈਂ ਮਹਿਸੂਸ ਕਰਦਾ ਤੁਹਾਡੇ ਮਾਧਿਅਮੇ ਬੇਨਤੀ ਵੀ ਕਰੂੰਗਾ ਖੱਟੜ ਸਾਹਿਬ ਨੂੰ। ਇੰਨਾ ਤੱਕਾ ਨਹੀਂ ਕਰਨਾ ਚਾਹੀਦਾ ਜ਼ਿੰਦਗੀ ਵਿੱਚ ਕਿਥੇ ਹਰਾਨਾ ਹਰਿਆਣਾ ਵੀ ਸਾਡਾ ਭਾਗ ਰਿਹਾ ਹੈ। ਅਸੀਂ ਬਾਕਾਇਦਾ ਅਨਦਾਤਾ ਦੇਸ਼ ਦੇ ਰਹੇ ਹਾਂ। ਔਰ ਹਰਿਆਣਾ ਵੀ ਔਛੇ ਸੇਦਾਰ ਰਿਹਾ ਕਿ ਆਪਾਂ ਆਪਣੇ ਕਿਸਾਨ ਨੂੰ ਹੀ ਠੋਕਰ ਮਾਰਨੀ ਸ਼ੁਰੂ ਕਰ ਦਾਂਗੇ। ਤਾਂ ਸਾਡਾ ਭਵਿੱਖ ਉਜੜ ਜਾਣਾ ਹੈ ਕਿਉਂਕਿ ਹਿੰਦੁਸਤਾਨ 'ਚ ਮੈਨੂੰ ਯਾਦ ਹੈ ਇੱਕ ਵੇਲੇ ਨਾਰਾ ਬੁਲੰਦ ਹੋਇਆ ਸੀ ਜੈ ਜਵਾਨ ਜੈ ਕਿਸਾਨ। ਅੱਜ ਤੁਸੀਂ ਉਹੀ ਜਵਾਨਾਂ ਨੂੰ ਜਿਹੜੇ ਕਿਸਾਨ ਦੇ ਬੱਚੇ ਹਨਗੇ ਹਿੰਦੁਸਤਾਨ ਦੇ ਸਰੰਦਾ ਤੇ ਬਕਾਇਦਾ ਪਹਿਰੇਦਾਰੀ ਕਰ ਰਹੇ ਹਨਗੇ ਰਖਵਾਲੀ ਕਰ ਰਹੇ ਹਨ ਉਹਨਾਂ ਨੂੰ ਤੁਸੀਂ ਉਹਨਾਂ ਦੇ ਸਾਹਮਣੇ ਧਰ ਕੇ ਗੋਲੀਆਂ ਚ ਛਾਂ ਦਾ ਆਦੇਸ਼ ਕਰ ਦਿਓ ਐਸੇ ਉਮੜ ਭਾਗੀ ਗੱਲ ਸਾਡੀ ਜਮਹੂਰੀਤ ਦੀ ਹੋ ਨਹੀਂ ਸਕਦੀ ਹਰ ਕਿਸਾਨ ਦੀ ਆਵਾਜ਼ ਸੁਣਨਾ ਦੇਸ਼ ਦੀ ਸਰਕਾਰ ਦਾ ਫਰਜ਼ ਹੈ ਜ਼ਿੰਮੇਵਾਰੀ ਬੰਦ ਔਰ ਮੈਨੂੰ ਅਫਸੋਸ ਹੋਇਆ ਕਿਉਂਕਿ ਇਹਨੂੰ ਸਿਆਸੀ ਰੰਗਤ ਨਹੀਂ ਮੈਂ ਦੇਣਾ ਚਾਹੁੰਦਾ ਮੈਨੂੰ ਆਪ ਮੇਰੇ ਅੱਖਾਂ 'ਚ ਅੰਜੂ ਆ ਜਾਂਦੇ ਜੇ ਸੁਣਦੇ ਆ ਕਿ ਕਿ ਕਿਸੀ ਵੀ ਕਿਸਾਨ ਪਰਿਵਾਰ ਨਾਲ ਸੰਬੰਧਿਤ ਕਿ ਜੇ ਐਸਾ ਵਿਕਰਾਮ ਸਾਡੇ ਹਿੰਦੁਸਤਾਨ ਦੇ ਕਿਸਾਨ ਨਾਲ ਹੋਊਗਾ ਉਹ ਵਿਤਕਰਾ ਕੱਲੇ ਉਹ ਕਿਸਾਨ ਨਾਲ ਨਹੀਂ ਹੋ ਰਿਹਾ ਤੇ ਸਾਡੇ ਨਾਲ ਵੀ ਹੋ ਰਿਹਾ ਤਾਂ ਮੈਂ ਤੁਹਾਡੇ ਮਾధ్యਮ ਦਰਨੀ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਆਪਾਂ ਰਲ ਮਿਲ ਕੇ ਨਾਲ ਸਾਥ ਦੇਈਏ ਔਰ ਜਿਹੜੀ ਉਹਨਾਂ ਨੇ ਮੰਗ ਕੀਤੀ ਹੈ ਪਾਰਟੀ ਪੱਧਰ ਤੋਂ ਉੱਪਰ ਇਹ ਪਾਰਟੀ ਦਾ ਪ੍ਰੋਗਰਾਮ ਨਹੀਂ ਹੈ ਅਸੀਂ ਸਿਆਸਤਦਾਰਿਆਂ ਨੂੰ ਬੇਨਤੀ ਕਰਾਂਗੇ ਕਿ ਉਹਨਾਂ ਦੀ ਭਾਗੀਦਾਰੀ ਨਾ ਬਣਨ ਤਾਂ ਕਿ ਕਿਸਾਨ ਜਿਹੜਾ ਅੰਦੋਲਨ ਹੈ ਉਹ ਮਜ਼ਬੂਤੀ ਪਾ ਸਕੇ ਦੇਸ਼ ਦੀ ਜਿਹੜੀ ਆਵਾਜ਼ ਹੈ ਜਿਹੜੀ ਉਹਨਾਂ ਦੀ ਮੰਗ ਹੈ MSP ਦੀ ਮੰਗ ਹੈ ਜਿਹੜੀ ਗਰੰਟੀਆ ਦਿੱਤੀਆਂ ਗਈਆਂ ਸੀ ਜਦੋਂ ਕਿਸਾਨ ਅੰਦੋਲਨ ਚੁੱਕਿਆ ਗਿਆ ਸੀ ਉਹ ਮੰਗਾਂ ਪੂਰੀਆਂ ਤੇ ਸੁਆਮੀਨਾਥਨ ਰਿਪੋਰਟ ਦੀ ਮੰਗ ਕੀਤੀ ਸੀ ਇਹ ਸਾਰੀ ਲਾਗੂ ਹੋਣੀ ਚਾਹੀਦੀ ਹੈ ਔਰ ਕੱਲ ਹੀ ਮੈਂ ਸੁਣਿਆ ਕਿਉਂਕਿ ਸੋਸ਼ਲ ਮੀਡੀਆ 'ਚ ਹੈ ਖੜਗੇ ਸਾਹਿਬ ਨੇ ਵੀ ਐਲਾਨ ਕੀਤਾ ਕਿ ਇਹ ਸਾਰੀ ਸਰਕਾਰ ਇੰਡੀਆ ਦੀ ਬਣਦੀ ਹੈ ਤਾਂ ਕਿ MSP ਜਿਹੜੀ ਸੁਆਮੀਨਾਥਨ ਦੀ ਮੰਗ ਸੀ ਜਾਂ ਉਹਨਾਂ ਦੀ ਰਿਪੋਰਟ ਸੀ ਉਹਨੂੰ ਕੀ ਪੂਰੇ ਤੌਰ ਤੇ ਇੱਕ ਮਕਾਇਦਾ ਮਨਜ਼ੂਰ ਕਰਕੇ ਪਾਸ ਕਰਕੇ ਤੱਕ ਲੋਕਾਂ ਤੱਕ ਰਹੇ ਤਰ ਤੰਦੇ ਇਸ ਵੇਰੇ ਲਾਈਵ ਹੋਏ ਦੀ ਉਹ ਕਹਿੰਦੇ ਪਲਾਸਟਿਕ ਦੀਆਂ ਗੋਲੀਆਂ ਨਹੀਂ ਅੰਜੀ ਗੈਸ ਦੇ ਗੋਲੇ ਨੇ ਅਸਲੀ 315 ਦੇ ਬੋਰ ਵੀ ਜਿਹੜੇ ਨੇ ਮਿਲੇ ਨੇ ਉਹ ਅਸਲੀ ਗੋਲੀਆਂ ਵਿੱਚ ਲਾਈਆਂ ਗਈਆਂ ਮੇਰਾ ਖਿਆਲ ਹੈ ਤੁਸੀਂ ਮੈਂ ਤੋਂ ਇਹੀ ਕਹਣਾ ਚਾਹੁੰਦੇ ਹੋ ਤੁਹਾਡੇ ਵੀ ਐਨਆਈ ਦੇ ਇੱਕ ਰਿਪੋਰਟਰ ਥਾ ਅੱਜ ਤੱਕ ਕਾਲੇ ਨੇ ਉਹਦੇ ਵੀ ਗੋਲੀ ਵੱਜੀ ਹੋਈ ਹੈ ਸ਼ੰਭੂ ਬੈਰੀਅਰ ਤੇ ਤਾਂ ਜੇ ਅਪਾ ਇੱਕ ਜਮਹੂਰੀਅਤ ਨੂੰ ਆਵਾਜ਼ ਬੁਲੰਦ ਕਰਨ ਦਾ ਹੱਕ ਨਹੀਂ ਸਮਝਦੇ ਸਾਡੇ ਦੇਸ਼ 'ਚ ਜਿਹੜੀ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ ਸੀ ਦੋ ਦਿਹਾੜੇ ਮਨਾਉਂਦੇ ਆ 15 ਅਗਸਤ ਦਾ ਛੱਪੀ ਜਨਰਲ ਜੇ ਦੇ ਵਿੱਚ ਸੰਵਿਧਾਨ ਲਿਖਿਆ ਗਿਆ ਸੀਗਾ ਔਰ 15 ਅਗਸਤ ਦੇ ਸ਼ਹੀਦਾਂ ਨੇ ਸ਼ਹਾਗਤ ਦੇ ਕੇ ਹਿੰਦੁਸਤਾਨ ਨੂੰ ਅੰਗਰੇਜ਼ਾਂ ਦੀ ਗੁਲਾਮੀ ਤੋਂ ਰਿਹਾ ਕਰਾਇਆ ਜੀ ਅੱਜ ਉਸੇ ਆਵਾਜ਼ ਨੂੰ ਕਿਤੇ ਨਾ ਕਿਤੇ ਕੁਚਲੰਦਾ ਉਪਰਲਾ ਕੀਤਾ ਜਾ ਰਿਹਾ ਹੈ ਉਸੇ ਜਮਹੂਰੀਅਤ ਨੂੰ ਜਿਹੜੀ ਜਮਹੂਰੀਅਤ ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਲਿਖ ਕੇ ਸਾਡੇ ਦੇਸ਼ ਨੂੰ ਦਿੱਤੀ ਸੀ ਉਹਦੀ ਕਿਤੇ ਨਾ ਕਿਤੇ ਉਹਦੀ ਆਵਾਜ਼ ਨੂੰ ਠੇਸ ਪਹੁੰਚਾਈ ਜਾ ਰਹੀ ਹੈ ਉਹਨੂੰ ਤਫਤੀਲ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ ਔਰ ਹਿੰਦੁਸਤਾਨ ਤੇ ਐਸੇ ਉਪਰਾਲੇ ਕੀਤੇ ਜਾਣਗੇ ਮੈਥਮਤਾ ਕਿਤੇ ਨਾ ਕਿਤੇ ਅੱਜ ਨਹੀਂ ਕੱਲ ਕੱਲ ਨਹੀਂ ਪਰਸੋਂ ਬਾਅਦ ਇਹਦੇ ਖਰਾਕ ਉੱਠਣੀ ਉੱਠਣੀ ਹੈ ਤਾਂ ਜ਼ਰੂਰੀ ਹੈ ਜਮਹੂਰੀਅਤ ਨੂੰ ਬਰਕਰਾਰ ਰੱਖਣਾ ਔਰ ਜਿਹੜੀ ਆਪੋਜੀਸ਼ਨ ਦੀ ਆਵਾਜ਼ ਹੁੰਦੀ ਹੈ ਉਹਨੂੰ ਇੱਕ ਸਮੇਂ ਲੋਕ ਜ਼ਿਆਦਾ ਤਵੱਜੂ ਦਿੰਦੇ ਸੀਗੇ ਬਕਾਇਦਾ ਉਸ ਸਾਡੀ ਸਰਕਾਰਾਂ ਤੋਂ ਵੀ ਘਾਟਾਂ ਹੋਈਆਂ ਹਨ ਕਿ ਮੈਨੂੰ ਕੋਈ ਅਹਿਸਤ ਕਿਲਤ ਨਹੀਂ ਕਹਿੰਦੇ ਹੋਏ ਔਰ ਮੈਨੂੰ ਕੋਈ ਸੰਕੋਚ ਨਹੀਂ ਕਹਿੰਦੇ ਹੋਏ ਪਰ ਲੇਕਿਨ ਜੇ ਕਿਸੇ ਤੋਂ ਗਲਤੀ ਹੋਈ ਹੈ ਆਪਾਂ ਦੁਬਾਰਾ ਗਲਤੀਆਂ ਦੁਰਾ ਕੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦਾ ਉਪਰਾਲਾ ਨਾ ਕਰੀਏ ਕਿਉਂਕਿ ਇਹ ਹੀ ਸਾਡੀ ਇੱਕ ਪਛਾਣ ਹੈ ਔਰ ਇਹ ਹੀ ਸਾਨੂੰ ਵਿਦੇਸ਼ਾਂ ਚ ਦੇ ਤਹਿਤ ਸਾਨੂੰ ਪੂਜਿਆ ਜਾਂਦਾ ਹੈ ਕਿ ਹਿੰਦੁਸਤਾਨ ਇੱਕ ਇਤਿਹਾਸਿਕ ਤੌਰ ਤੇ ਕਿਉਂਕਿ ਆਬਾਦੀ ਤਹਿਤ ਸਭ ਤੋਂ ਵੱਡੀ ਔਰ ਸਭ ਤੋਂ ਪੁਰਾਣੀ ਜਮਹੂਰੀਅਤ ਹੈ ਔਰ ਜੇ ਇਹੋ ਜਮਹੂਰੀਅਤ ਨੂੰ ਅਜੇਵ ਜਮਹੂਰੀਅਤਾਂ ਕਾਂਡ ਹੋਏਗਾ ਐਸ ਤੋਂ ਮੈਂ ਮਤਲਬ ਸਾਡਾ ਲੋਕਾਂ ਦਾ ਸਾਡੇ ਤੋਂ ਰਾਜਨੀਤਿਕ ਲੋਕਾਂ ਤੋਂ ਵਿਸ਼ਵਾਸ ਉੱਠ ਜਾਏਗਾ ਮੇਰਾ ਖਿਆਲ ਹੈ ਜਿੰਨੀ ਮੇਰੀ ਸਮਝ ਹੈ ਉਹ ਕਾਲੀ ਪਾਰਟੀ ਜਾਂ ਭਾਜਪਾ ਪਾਰਟੀ ਜ਼ਿਆਦਾ ਦਰਦਲੀ ਹੈ ਪਰ ਮੈਂ ਸਮਝਦਾ ਕਾਲੀ ਪਾਰਟੀ ਜੇ ਭਾਜਪਾ ਨਾਲ ਐਲਾਈਸ ਕਰਨਗੀ ਉਹਨਾਂ ਦੇ ਆਪਣੇ ਉਹਨਾਂ ਦਾ ਮੇਰੇ ਖਿਆਲ ਕੀ ਇਹਨੂੰ ਨੁਕਸਾਨ ਇਸਦਾ ਬਹੁਤ ਜ਼ਿਆਦਾ ਹੋਣਾ ਹੈ ਕਿਉਂਕਿ ਤਿੰਨ ਕਾਲੇ ਕਾਨੂੰਨ ਜਿਹੜੇ ਥੋਪੇ ਗਏ ਸੀਗੇ ਉਹ ਕਿਸਾਨਾਂ ਨਾਲ ਸੰਬੰਧਿਤ ਹੈ ਔਰ ਕਿਸਾਨ ਵੀਰ ਹੀ ਵੋਟਾਂ ਅਕਾਲੀਆਂ ਨੂੰ ਜ਼ਿਆਦਾ ਪਾਉਂਦੇ ਸੀ ਕਿ ਪਹਿਲਾਂ ਔਰ ਜੇ ਉਹਨਾਂ ਦਾ ਕਾਹਨ ਹੋ ਰਿਹਾ ਹੈ ਔਰ ਉਹਨਾਂ ਨਾਲ ਉਹ ਸਾਥ ਦੇਣਗੇ ਇਹਦਾ ਨੁਕਸਾਨ ਫਾਇਦਾ ਉਹਨਾਂ ਨੂੰ ਹੀ ਚੱਲਣਾ ਪਵੇ ਕਿਦਾਂ ਉਹਨਾਂ ਨੂੰ ਖਰਮ ਦੇ ਜਿੱਥੇ ਰੇਪਰੂ ਹੱਥੇ ਜਾ ਕੇ ਜਾਂ ਬਾਰਡਰਾਂ ਦੇ ਜਾ ਕੇ ਕਾਲੇ ਤਨ ਉਸ ਤੋਂ ਕੁਮੈ ਪਹਿਲਾਂ ਵੀ ਤੁਹਾਨੂੰ ਇਹ ਬੇਨਤੀ ਕੀਤੀ ਹੈ ਕਿ ਰਾਜਨੀਤਿਕ ਸਿਆਸੀ ਆੜਿਆਂ ਨੂੰ ਇਸ ਤੋਂ ਦੂਰ ਰਹਿਣਾ ਚਾਹੀਦਾ ਜਰੂਰ ਸਮਰਥਨ ਦੇਣਾ ਚਾਹੀਦਾ ਕਿਉਂਕਿ ਇਹ ਸਾਡੀ ਪਛਾਣ ਹੈ ਔਰ ਤੁਹਾਡਾ ਇਤਿਹਾਸ ਕਿਸਾਨੀ ਨਾਲ ਜੁੜਿਆ ਹੋਇਆ ਤਾਂ ਜੇ ਅਸੀਂ ਭਾਗੀਦਾਰੀ ਹਿੱਸੇਦਾਰੀ ਹੋ ਕੇ ਜਾ ਕੇ ਬਣਾਗੇ ਕਿਤੇ ਨਾ ਕਿਤੇ ਕਿਸਾਨ ਅੰਦੋਲਨ ਉਨੁਕੀ ਤਨਖਤ ਤੇ ਕੇਸ ਪਹੁੰਚ ਚੁੱਕੀ ਹੈ ਔਰ ਕਾਹਸੇ ਤੌਰ ਤੇ ਇਹਨੂੰ ਕਾਤੀ ਰੰਗਤ ਦੇ ਰੂਪ ਚਿਲਤਾ ਜਾਵੇਗਾ ਤਾਂ ਸਾਨੂੰ ਸਮਰਥਨ ਉਹਦਾ ਬਾਰੂ ਰੱਖ ਦੇਣਾ ਤੇ ਦਾ ਜ਼ਰੂਰ ਦੇਣਾ ਚਾਹੀਦਾ ਹੈ ਹਰ ਪਾਰਟੀ ਦੇ ਨਮਾਇंदे ਨੂੰ ਮੈਂ ਬੇਨਤੀ ਕਰਾਂਗਾ ਕਿ ਆਪਣੀ ਪਾਰਟੀ ਪੱਧਰ ਤੋਂ ਉੱਠ ਕੇ ਕੇਸ ਨੂੰ ਸਮਰਥਨ ਦੋ ਜੋ ਸਹਾਇਤਾ ਦੀ ਦੋ ਸਹਾਇਤਾ ਦੋ ਜਿੱਤੇ ਹਸਪਤਾਲਾਂ ਚੋਂ ਉਹਦਾ ਇਲਾਜ ਹੋ ਰਿਹਾ ਹਸਪਤਾਲਾਂ ਜਾ ਕੇ ਇਲਾਜ ਕਰਾਓ ਤਾਂ ਕਿ ਗਾਹਾਂ ਨੂੰ ਜਾ ਕੇ ਸਾਡੇ ਕਿਸਾਨ ਕਮਜ਼ੋਰ ਨਾ ਹੋ ਸਕਣ ਇਹ ਹੀ ਸਾਡੀ ਪਛਾਣ ਹੈ ਜਿਹੜੀ ਦੇ ਦੇ ਤਹਿਤ ਸਾਡੀ ਪੰਜਾਬ ਦੀ ਇੱਕ ਪਛਾਣ ਬਣ ਕਰਾ ਸਕਦੀ ਜਿਹੜੇ ਮੱਤੜ ਹੁੰਦੇ ਕਿਸਾਨਾਂ ਕਾਂਗਰਸ ਵਿੱਚ ਚਲੀ ਗਈ ਆਪ ਪਾਰਟੀ ਦੇ ਨਮਾਤੇ ਜਿਹੜੇ ਅਕਾਲੀ ਦਲ ਦਾ ਵੀ ਪਹੁੰਚ ਦੇਖੋ ਹਮਦਰਦੀ ਦੇ ਰੂਪ ਸਭ ਨੂੰ ਪਹੁੰਚਣਾ ਚਾਹੀਦਾ ਇਹਨੂੰ ਮੈਂ ਪਹਿਲਾਂ ਹੀ ਕਿਹਾ ਚਾਤੀ ਰੰਗਤ ਨਹੀਂ ਮੈਂ ਦੇਣਾ ਚਾਹੁੰਦਾ ਇਹਨੂੰ ਬਕਾਇਦਾ ਕਿਸਾਨ ਅੰਦੋਲਨ ਦੇ ਰੂਪ ਹੀ ਰਹਿਣਾ ਚਾਹੀਦਾ ਕਿਉਂਕਿ ਅਸੀਂ ਜਦ ਬਕਾਇਦਾ ਖੇਤੀ ਮਾੜੀ ਮੰਤਰੀ ਸੀ ਮੈਂ ਵੀ ਇਹਨਾਂ ਦੇ ਪ੍ਰਭਾਵ ਦੇ ਥੱਲੇ ਆ ਕੇ ਇਹਨਾਂ ਦੀ ਜਿਹੜੀ ਮੰਗਾਂ ਚ ਪੂਰੀਆਂ ਕੀਤੀ ਸਾਡਾ ਸਾਡੀ ਪਛਾਣ ਬਣ ਕਰਾ ਲੈ ਸਕਦੀ ਕਿਸਾਨੀਅਤ ਦੇ ਤਹਿਤ ਪੰਜਾਬ ਨੂੰ ਜਾਣਿਆ ਜਾਂਦਾ ਹੈ ਕਿਸਾਨੀਅਤ ਦੇ ਤਹਿਤ ਹੀ ਪੰਜਾਬ ਨੂੰ ਜੋ ਮਜ਼ਬੂਤੀ ਮਿਲਨੀ ਹੈ ਤਾਂ ਕਿਸਾਨੀਅਤ ਹੀ ਮਿਲਨੀ ਹੈ ਤਾਂ ਹਰ ਵਰਗ ਦੀ ਜ਼ਿੰਮੇਵਾਰੀ ਬਣਦੀ ਹੈ ਇਨਸਾਨੀਅਤ ਤੌਰ ਤੇ ਕਿਉਂਕਿ ਕਿਤੇ ਨਾ ਕਿਤੇ ਸਾਡਾ ਸਬੰਧ ਕਿਸਾਨੀਅਤ ਨਾਲ ਜੁੜਿਆ ਹੋਇਆ ਹੈ